ਮੈਂ ਸ਼ਗਨ ਭੇਜ ਦਿਉ ਤੈਨੂੰ ਪਰ ਮੈਥੋਂ ਆਇਆ ਨਹੀਂ ਜਾਣਾ। ਸ਼ਗਨ ਭੇਜ ਦਿਉ ਤੈਨੂੰ ਪਰ ਮੈਥੋਂ ਆਇਆ ਨਹੀਂ ਜਾਣਾ। ਕਿਹੋ ਜੀ ਲੱਗਦੀ ਸੀ ਉਦਣ ਵਿਆਹ ਤੇ ਮੋਟੋ ਨੀ, ਮੈਂ ਫੇਸਬੁੱਕ ਤੇ ਵੇਖ ਲਊ ਤੇਰੀ ਸਜੀ ਦੀ ਫੋਟੋ ਨੀ। ਕਿਹੋ ਜੀ ਲੱਗਦੀ ਸੀ ਉਦਣ ਵਿਆਹ ਤੇ ਮੋਟੋ ਨੀ, ਮੈਂ ਫੇਸਬੁੱਕ ਤੇ ਵੇਖ ਲਊ ਤੇਰੀ ਸਜੀ ਦੀ ਫੋਟੋ ਨੀ। ਮੈਰਿਜ ਲਿਖ ਕੇ ਤੂੰ ਵੀ ਨਵੀਆਂ ਫੋਟੋ ਪਾਵੇਂਗੀ, ਪਰ ਮੇਰੇ ਤੋਂ ਕਮੈਂਟ ਕਿਸੇ ਤੇ ਪਾਇਆ ਨਹੀਂ ਜਾਣਾ। ਮੈਂ ਸ਼ਗਨ ਭੇਜ ਦਿਉ ਤੈਨੂੰ ਪਰ ਮੈਥੋਂ ਆਇਆ ਨਹੀਂ ਜਾਣਾ, ਨੀ ਉੱਥੇ ਆਇਆ ਨਹੀਂ ਜਾਣਾ। ਬਰਥਡੇ ਦੇ ਸਰਪ੍ਰਾਈਜ਼ਾਂ ਨੂੰ ਤਾਂ ਤੂੰ ਵੀ ਮਿਸੇਂਗੀ, ਨੀ ਚੋਰੀ ਚੋਰੀ ਲੁਕ ਲੁਕ ਚੇਤੇ ਕਰ ਕਰ ਫਿਸੇਂਗੀ। ਬਰਥਡੇ ਦੇ ਸਰਪ੍ਰਾਈਜ਼ਾਂ ਨੂੰ ਤਾਂ ਤੂੰ ਵੀ ਮਿਸੇਂਗੀ, ਨੀ ਚੋਰੀ ਚੋਰੀ ਲੁਕ ਲੁਕ ਚੇਤੇ ਕਰ ਕਰ ਫਿਸੇਂਗੀ। ਮੈਨੂੰ ਤਾਂ ਨੀ ਭੁੱਲਦੀ ਤੇਰੀ ਜਨਮ ਤਰੀਕ ਕਦੇ, ਤੈਥੋਂ ਵੀ ਮੇਰਾ ਜਨਮ ਦਿਨ ਭੁਲਾਇਆ ਨਹੀਂ ਜਾਣਾ। ਮੈਂ ਸ਼ਗਨ ਭੇਜ ਦਿਉ ਤੈਨੂੰ ਪਰ ਮੈਥੋਂ ਆਇਆ ਨਹੀਂ ਜਾਣਾ, ਨੀ ਉੱਥੇ ਆਇਆ ਨਹੀਂ ਜਾਣਾ। ਜਦ ਜੀ ਕਰਦਾ ਕਹਿ ਦੇਨੀ ਐ ਗੀਤ ਸੁਣਾ ਨਿੱਪੂ, ਅੱਜ ਬੜਾ ਜੀ ਕਰਦਾ ਠੰਡ ਕਲੇਜੇ ਪਾ ਨਿੱਪੂ।
ਦੱਸੀ ਤਾਂ ਬਾਈ ਕਿਹੜਾ ਗਾਣਾ ਸੀ?
ਆ ਦੱਸਦੇ ਆ। ਜਦ ਜੀ ਕਰਦਾ ਕਹਿ ਦੇਨੀ ਐ ਗੀਤ ਸੁਣਾ ਨਿੱਪੂ, ਅੱਜ ਬੜਾ ਜੀ ਕਰਦਾ ਠੰਡ ਕਲੇਜੇ ਪਾ ਨਿੱਪੂ। ਮਿਟ ਜਾਣ ਥਕਾਣਾ ਵਾਲਾ ਜੋ ਤੂੰ ਸੁਣਿਆ ਕਈ ਵਾਰੀ। ਇਹ ਵੀ ਦੱਸਦਾ ਕਿਹੜਾ ਹੈ।
ਕਿਹੜਾ ਗਾਣਾ ਭਾਜੀ?
ਹੂੰ, ਕੋਈ ਐਸੇ ਨਗਮੇ ਛੇੜੀਐ ਮਿਟ ਜਾਣ ਥਕਾਣਾ, ਕੋਈ ਗਠੜੀ ਗੀਤਾਂ ਵਾਲੜੀ ਦਾ ਖੋਲ ਖਜ਼ਾਨਾ। ਜਦ ਜੀ ਕਰਦਾ ਕਹਿ ਦੇਨੀ ਐ ਗੀਤ ਸੁਣਾ ਨਿੱਪੂ, ਹਏ ਅੱਜ ਬੜਾ ਜੀ ਕਰਦਾ ਠੰਡ ਕਲੇਜੇ ਪਾ ਨਿੱਪੂ। ਮਿਟ ਜਾਣ ਥਕਾਣਾ ਵਾਲਾ ਜੋ ਤੂੰ ਸੁਣਿਆ ਕਈ ਵਾਰੀ, ਤੇਰਾ ਫੇਵਰਟ ਮੁਕਲਾਵੇ ਵੀ ਸੁਣਾਇਆ ਨਹੀਂ ਜਾਣਾ। ਮੈਂ ਸ਼ਗਨ ਭੇਜ ਦਿਉ ਤੈਨੂੰ ਪਰ ਮੈਥੋਂ ਆਇਆ ਨਹੀਂ ਜਾਣਾ। ਮੈਂ ਸ਼ਗਨ ਭੇਜ ਦਿਉ ਗੁਰਪ੍ਰੀਤ ਪਰ ਆਇਆ ਨਹੀਂ ਜਾਣਾ, ਮੈਥੋਂ ਆਇਆ ਨਹੀਂ ਜਾਣਾ, ਨੀ ਉੱਥੇ ਆਇਆ ਨਹੀਂ ਜਾਣਾ।
ਸਤਿ ਸ਼੍ਰੀ ਅਕਾਲ ਬਾਈ ਜੀ, ਫੀਡਬੈਕ ਜ਼ਰੂਰ ਦੇ ਦਿਓ ਕਿਵੇਂ ਵੀ ਚੰਗਾ ਲੱਗਿਆ। nipppu devgan ਆ ਬਾਈ ਗੁਰਪ੍ਰੀਤ ਹੁਣੇ, ਬਾਈ ਸੁਖਜੀਤ, ਸਨਪ੍ਰੀਤ, ਗੁਰਪ੍ਰੀਤ ਤੇ ਆ ਬਾਈ ਆਪਣਾ ਭਲਵਾਨ ਸਾਡਾ ਸਣੀ ਹੈ ਬਾਈ ਸਾਡਾ, ਇਹ ਬਹੁਤ ਸੋਹਣਾ ਬੰਦਾ। ਤੇ ਆ ਬੈਠਾ ਬਾਈ ਸਾਡਾ ਆਪਣਾ ਕਣਵਰ ਸੇ ਕਣਵਰ ਸਿੱਧੂ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ, ਜਿਵੇਂ ਚੰਗਾ ਲੱਗਿਆ ਜ਼ਰੂਰ।